ਇਹ ਕਰੀਪਰੇ ਨੂੰ ਆਉਂਦਾ

ਜਿਹੜਾ ਬੰਦਾ ਉਹਦੇ ਵਿੱਚ ਇਥੋਂ ਇਹਨੂੰ ਕਲੀਅਰ ਹੋਣਾ 101% ਕਲੀਅਰ ਹੋਣਾ ਇਹਦੇ ਚ ਕਿੰਤੂ ਪ੍ਰਿੰਤੂ ਕੁਝ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਆਇਆ ਫੋਰਸ ਨੂੰ ਟੈਸਟ ਨਾ ਕਰੇ ਆਪਣੇ ਬੱਚਿਆਂ ਨੇ ਇੰਨੀ ਜਿਹੜੀ ਆਪਾਂ 300 400 ਬੰਦਾ ਤੋਂ 3000 ਫੋਰਸ ਨਾਲ ਨਾ ਅਸੀਂ ਲੜਨਾ ਆਏ ਆ ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ ਪ੍ਰੈਸ ਇੱਥੇ ਸਾਰੀ ਖੜੀ ਐ ਤੁਸੀਂ ਉਸ ਗੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀ ਬਸਤ ਲਾਉਣੀ ਆ ਕਿ ਵੀ ਉਹਦੇ ਵਿੱਚ ਆਪੇ ਮੈਂ ਨਹੀਂ ਚਾਹੁੰਦਾ ਇਹ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ ਹੋਰ ਬਣ ਜੂ ਅਸੀਂ ਆਪਦੇ ਬਾਪੂਆਂ ਨੂੰ ਟਿਕਦੇ ਬਾਪੂਆਂ ਨੂੰ ਘੜੀਤ ਤੇ ਚਾਚੇ ਤਾਇਆ ਨੂੰ ਘੜੀਤ ਤੇ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ ਅਸੀਂ ਸਤਕਾਰ ਨਾਲ ਚਾਹੁੰਦੇ ਆ ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਇਹ ਤੁਹਾਨੂੰ ਜਿਹੜੀ ਇਹ ਗੱਲ ਕਹਿ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਚਾਰ ਤੋਂ ਜਿਹੜੇ ਵੱਧ ਬੰਦੇ ਆ ਬਾਪੂ ਆਹੀ ਗੱਲ ਆ ਜਿਹੜੀ ਗੱਲ ਕਹਿੰਨੇ ਹੋ ਨਾ ਤੁਹਾਡਾ ਪੋਤਾ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ ਕੱਟਾ ਇੱਕ ਵਾਰ ਇਹ ਆਪਣੇ ਆਪਣੇ ਆਪਦੇ ਆ ਆਪਣੇ ਪਿੰਡਾਂ ਤੋਂ ਆ ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ ਤੁਹਾਡੇ ਚੋਂ ਕਿੰਨੇ ਆਦੇ ਮੁਲਾਜ਼ਮ ਆ ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂ ਗੇ ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ ਕਿਉਂਕਿ ਜਿਹੜੇ ਆਪਣੇ ਵਾਸਤੇ ਫੌਜ ਚ ਭਰਤੀ ਹੋ ਜਾ ਪੁਲਿਸ ਚ ਭਰਤੀ ਹੋ ਜਾ ਨਹੀਂ ਇਹਦੇ ਚ ਨਾ ਜੀ ਜ਼ਮੀਨ ਦਾ ਹੀ ਤੁਹਾਡੇ ਕੋਲੇ ਵੀ ਹੂ ਸਰ ਜ਼ਮੀਨ ਦਾ ਤੁਹਾਡੇ ਕੋਲੇ ਵੀ ਹੂ ਹਾਂ ਹੈ ਕੀ ਆ ਠੀਕ ਹੈ ਸ਼ੁਕਰੀਆ ਮੈਂ ਨਹੀਂ ਬਿਲਕੁਲ ਬਿਲਕੁਲ ਉਹ ਵੀ ਖੋਈ ਹੋਊਗੀ ਹਾਂ ਬਿਲਕੁਲ ਬਿਲਕੁਲ ਉਹ ਇੱਕ ਹੋਰ ਤੁਹਾਨੂੰ ਮੈਂ ਕੱਲ ਦੱਸਦਾ ਮੈਂ ਮੈਂ ਉਹਨੂੰ ਤੁਹਾਨੂੰ ਇਹ ਕੱਲ ਦੱਸਦਾ ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ ਕੱਲਾ ਕੱਲਾ ਬੰਦਾ ਇੱਕ ਬੰਦਾ ਆਊਗਾ ਇਹੋ ਜੇ ਸਵਾਲ ਕਰੂਗਾ ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ 扑 ਘਾ ਕੇ ਮਾਹੌਲ ਖਰਾਬ ਕਰਨਾ ਅਸੀਂ ਹੋਣ ਨਹੀਂ ਦੇਣਾ ਪਰ ਜਿਹੜਾ ਬੰਦਾ ਉਹੋ ਜਾਂ ਕਰੂਗਾ ਆਡੈਂਟੀਫਾਈ ਹੋਊਗਾ ਉਹਨੂੰ ਪੁਕਤਣਾ ਪਊਗਾ ਇਹ ਗੱਲ ਮੈਂ ਇੱਕ ਜ਼ੁੰਮੇਵਾਰ ਹੋਰਸਰ ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਇਹ ਗੱਲ ਕਹਿਣਾ ਨਾ ਤੇ ਜਿਹੜਾ ਉਹਨਾਂ ਨੂੰ 扑ਕਾ ਕੇ ਖਰਾਬ ਕਰਨ ਦੀ ਇਹ ਸਾਰਿਆਂ ਦੀ ਡਿਊਟੀ ਇਹ ਹੈ ਬਜ਼ੁਰਗ ਤੇ ਕਿਸੇ ਨੂੰ ਐ ਨਹੀਂ ਕਹਿਣਾ ਉਹਨਾਂ ਨੂੰ ਕਹਿਣਾ ਹੈ ਜੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਿਕਾਰ ਦੇ ਨਾਲ ਕਿਸੇ ਨੂੰ ਕੋਈ ਤੱਕ ਨਹੀਂ ਕਹਿਣਾ ਅਸੀਂ ਜਦੋਂ ਫੈਸਲਾ ਹੋ ਗਿਆ ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ ਚੇਕਤੇ ਇਹੋ ਜਾਂ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ ਬਜ਼ੁਰਗਾਂ ਦੀਆਂ ਪੱਕਾ ਲਾਊਂਗਾ ਜਾਂ ਪੁਲਿਸ ਦੀਆਂ ਪੱਕਾ ਲਾਊਂਗਾ ਉਹ ਹੋਣ ਨਹੀਂ ਦੇਣਾ ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ ਇਸ ਕਰਕੇ ਮੇਰੀ ਰਿਕਵੈਸਟ ਦੁਆਰਾ ਹੈ ਆਪਦੇ ਬੱਚੇ ਦਾ ਉਹਦੀ ਪੋਸਟ ਗੱਲ ਨੂੰ ਸਾਰੀ ਪੋਸਟ ਦੇ ਵਿੱਚ ਮਜਿਸਟਰੇਟ ਸਾਹਿਬ ਤੁਹਾਨੂੰ ਇੱਕ ਮਜਿਸਟਰੇਟ ਨਹੀਂ ਘੰਡੋ ਘੱਟ 8-10 ਤੋਂ ਜ਼ਿਆਦਾ ਮਜਿਸਟਰੇਟ ਆ ਸੀਨੀਅਰ ਲੈਵਲ ਦੇ ਟੀਸੀ ਏਡੀਸੀ ਲੈਵਲ ਦੇ ਅਧਿਕਾਰੀ ਆ ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਹੈ ਇਸ ਕਰਕੇ ਇਹਨੂੰ ਤੁਸੀਂ ਪੰਜ ਤੋਂ ਪੰਜ ਬੰਦ ਬੰਦ ਇਕੱਤਰ ਨਹੀਂ ਹੋ ਸਕਦੇ ਤੁਹਾਨੂੰ ਰਿਕਵੈਸਟ ਕਰਾਂਗੇ ਤੁਸੀਂ ਆਜੋ ਸ਼ਰਾਰਤੀ ਨੂੰ ਆਡੈਂਟੀਫਾਈ ਜਰੂਰ ਕਰਾਂਗੇ ਜਿਹੜਾ ਸ਼ਰਾਰਤ ਕਰਨਾ ਚਾਹੁੰਦਾ ਜਾਣ ਬੁੱਝ ਕੇ ਆਪਦਾ ਨੁਕਸਾਨ ਦੇਖੋ ਜੇ ਆਪਾਂ ਨੂੰ ਪਤਾ ਹਾਂਜੀ ਨਹੀਂ 7 ਮਹੀਨਾ ਨਹੀਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਜੇ ਤੁਹਾਡਾ ਸਵਾਲ ਹੈ ਸ਼ਾਂਤਮਈ ਸ਼ਾਂਤਮਈ ਦੇ ਨਾਲ ਤੁਹਾਨੂੰ ਅਸੀਂ ਇੱਥੋਂ ਰਿਮੂਵ ਕਰਨਾ ਹੈ ਸ਼ਾਂਤਮਈ ਦੇ ਨਾਲ ਬਸਾ ਹੈ ਕਿ ਆ ਮੈਂ ਕੋਈ ਦੇਖੋ ਇੰਪੋਰਟ ਇੰਨਾ ਨਾਲ ਲੰਮਾ ਟਾਈਮ